ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਜੋ ਬਿਆਸ ਸਾਡੀ ਨਦੀ ਹੈ, ਉਹਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀਗਾ, ਜਿਸ ਕਰਕੇ ਸਾਡੇ ਜੋ ਨੀਵੇਂ ਪਿੰਡ ਨੇ, ਤਕਰੀਬਨ ਸੋਲਾਂ ਪਿੰਡ ਬਾਊਪੁਰ ਦੇ, ਉਹਦੇ ਵਿੱਚ ਪਾਣੀ ਪ ਆਸ-ਪਾਸ ਪਾਣੀ ਭਰ ਗਿਆ ਸੀਗਾ। ਹਾਲਾਂਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਮੁਤਾਬਿਕ ਜ਼ਿਲ੍ਹਾ ਪ੍ਰਸ਼ਾਸਨ ਹਰ ਸੰਭਵ ਕੋਸ਼ਿਸ਼ ਵੀ ਕਰ ਰਿਹਾ ਔਰ ਜੋ ਜੋ ਉਹਨਾਂ ਕੋਲੋਂ ਰਿਲੀਫ ਹੋ ਸਕਦਾ ਉਹ ਅਸੀਂ ਮੁਹੱਈਆ ਕਰਵਾ ਰਹੇ ਨੇ। ਉਸੇ ਕੜੀ ਦੇ ਵਿੱਚ ਅੱਜ ਮੈਂ ਫੇਰ ਦੁਬਾਰਾ ਸਾਰੇ ਮੌਕੇ ਦੇਖਣ ਆਇਆ ਸੀਗਾ। ਮੈਂ ਬਾਊਪੁਰ ਪੁਲ ਤੇ ਵੀ ਗਿਆ, ਉੱਥੇ ਵੀ ਮੈਂ ਰਿਲੀਫ ਆਪਰੇਸ਼ਨ ਦੇਖੇ। ਉੱਥੇ ਸਾਡੇ ਸਾਡਾ ਸਾਰਾ ਪ੍ਰਸ਼ਾਸਨ, ਸਾਰੇ ਵੱਖ-ਵੱਖ ਡਿਪਾਰਟਮੈਂਟ ਜੋ ਹੈਗੇ ਨੇ, ਚਾਹੇ ਹੈਲਥ ਮਹਿਕਮਾ ਹੋਏ, ਚਾਹੇ ਡਰੇਨੇਜ ਮਹਿਕਮਾ ਹੋਏ, ਸਾਡਾ ਸਿਵਲ ਪ੍ਰਸ਼ਾਸਨ, ਐਸਡੀਐਮ ਮੈਡਮ ਵੀ ਮੇਰੇ ਨਾਲ ਹੀ ਨੇ, ਸਾਰੇ ਅਸੀਂ ਲੱਗੇ ਹੋਏ ਨੇ। ਹਰ ਸੰਭਵ ਜੋ ਮਦਦ ਹੋ ਸਕਦੀ ਹੈ ਲੋਕਾਂ ਰਾਹੀਂ ਉਹ ਅਸੀਂ ਪਹੁੰਚਾ ਰਹੇ ਨੇ। ਨਾਲ ਦੀ ਨਾਲ ਮੈਂ ਜੋ ਲੱਖ ਵਰੀਆਂ ਹਾਈ ਸਕੂਲ ਹੈ, ਉਹਦੇ ਵਿੱਚ ਜੋ ਅਸੀਂ ਰਿਲੀਫ ਸੈਂਟਰ ਬਣਾਇਆ, ਉਹਨੂੰ ਵੀ ਮੈਂ ਦੇਖ ਕੇ ਆਇਆ। ਉਹਦੇ ਵਿੱਚ ਵੀ ਸਾਡੇ ਵੱਲੋਂ ਪੂਰੇ ਬੰਦੋਬਸਤ ਕੀਤੇ ਗਏ ਨੇ। ਉੱਥੇ ਬੈੱਡਸ ਵੀ ਲਗਾਏ ਹੋਏ ਨੇ, ਸਾਡੀ ਮੈਡੀਕਲ ਟੀਮਾਂ ਨੇ ਔਰ ਜੋ ਐਮਰਜੈਂਸੀ ਸਰਵਿਸਿਜ਼ ਨੇ, ਉਹ ਵੀ ਸਾਰੇ ਅਧਿਕਾਰੀਆਂ ਦੀ ਡਿਊਟੀ ਅਸੀਂ ਲਾਈ ਹੋਈ ਹੈ।